ਤਾਂ ਇੱਧਰ ਪਾਠ ਚੱਲਦਾ ਪਿਆ ਵਾ, ਤਾਂ ਬੈਠੇ ਹੋਏ ਆ ਸੰਸਕਾਰੀ ਬੱਚੇ। ਇਹਨਾਂ ਨੂੰ ਅਕਲ ਨਹੀਂ ਹੈਗੀ ਦੋਨਾਂ ਨੂੰ, ਇਹ ਇਹਨਾਂ ਨੇ ਵੀ ਨਿੱਕ ਲੈ ਗਈ। ਤਾਂ ਮੰਮੀ ਹੁਣੀ ਹੁਣ ਚੱਲੇ ਨੇ ਘੁੰਮਣ।
ਜਜ਼ਬਾ ਕੁਛ ਕਰ ਦਿਖਾਏ। ਕਰਦੀ ਕੀ ਹੁੰਦਾ ਵਾ? ਤੈਨੂੰ ਉਦੋਂ ਕਿਹਾ ਸੀ ਨਾ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪ ਬਿਲਕੁਲ ਠੀਕ ਹੈ। ਦੋਸਤੋ, ਸਵੇਰੇ ਸਵੇਰੇ ਮੈਂ ਚੀਨਾ ਕਬੂਤਰ ਬਣ ਚੁੱਕਿਆ ਕਿਉਂਕਿ ਆਪਾਂ ਚੱਲੇ ਦੋਸਤੋ ਕਿਤੇ ਕੰਮ। ਗਾਇਸ, ਕਿੱਡਾ ਸੋਹਣਾ ਲੱਗਦਾ ਪਿਆ ਮੈਂ ਗਾਇਸ।
ਸਰ ਤੇ ਰੁਮਾਲ ਬੰਨੀ ਰੱਖਣਾ।
ਪਟਕਾ ਬੰਨਦਾ, ਪਰਨਾ ਬੰਨਦਾ।
ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ।
1 million complete ਯੋ।
1.1 ਮਿਲੀਅਨ ਹੋ ਗਏ। ਹਾਂ, ਬਹੁਤ ਜ਼ਿਆਦਾ thanks ਸਾਰਿਆਂ ਦਾ। ਤੇ YouTube ਤੇ ਵੀ ਪਲੀਜ਼ ਵਾਇਰਲ ਕਰ ਦਿਓ ਵੀਡੀਓ, ਤੁਹਾਡੇ ਕੰਮ ਦੀਆਂ ਵੀਡੀਓ ਆਉਣ ਵਾਲੀਆਂ ਨੇ। ਤੇ ਤੁਸੀਂ Instagram ਤੇ ਵੀ ਦੇਖ ਸਕਦੇ ਹੋ ਤੇ YouTube ਤੇ ਵੀ ਦੇਖ ਸਕਦੇ ਹੋ। ਬਾਏ ਬਾਏ, ਬਾਅਦ ਚ ਕਰਦੇ।
ਯੈਸ ਦੋਸਤੋ, Bye bye.
ਉਹ ਇੱਧਰ ਬਾਏ, ਉਹ ਮੈਂ ਤੁਹਾਨੂੰ ਬਾਏ ਬਾਏ ਕਿਹਾ, ਇੱਧਰ ਮੇਰਾ ਫੋਨ ਕੱਟਿਆ ਗਿਆ।
ਕਿਸੇ ਤਾਂ ਕਲੋਲੀ ਹੋ ਗਈ ਤਾਂ।
ਚੱਲ ਕੋਈ ਨਾ।
ਤੇ ਚਲੋ ਦੋਸਤੋ, ਹੁਣ ਆਪਾਂ
ਜਾ ਭੱਜ ਕੇ ਬੁਟੀਕ ਤੋਂ ਮੇਰੇ ਸੂਟ ਫੜ ਕੇ ਲਿਆ।
ਹੁਣ ਪੱਗ ਤਾਂ ਬੰਨ ਲੈ, ਪੱਗ ਤਾਂ ਬੰਨ ਲੈਣ ਦੋ। ਤੁਸੀਂ ਜਾ ਕੇ ਲਿਆਇਓ ਰੀਤੇ ਨਾਲ, ਨਾਲੇ ਪੱਗ ਟਰਾਈ ਕਰਕੇ ਦੇਖ ਆ ਇੱਕ ਵਾਰੀ।
ਟਰਾਈ ਨੇ, ਉਹ ਤਾਂ ਵਿੱਚੋਂ ਚੁੱਭਦੇ ਸੀਗੇ, ਉਹ ਪੱਟੀ ਜੀ ਲਵਾਉਣ ਨੂੰ ਭੇਜੇ ਹੋਏ ਆ।
ਕੋਈ ਨਾ, ਲੈ ਆਇਓ ਭੱਜ ਕੇ ਜਾ ਕੇ, ਭੱਜ ਕੇ ਜਾ ਕੇ ਲੈ ਆਇਓ। ਮੈਂ ਫਟਾਫਟ ਮੈਂ ਵੀ ਤਿਆਰ ਹੋ ਜਾਣਾ ਉੱਧਰ। ਚਲੋ ਦੋਸਤੋ, ਤਿਆਰ ਹੁੰਨੇ, ਫਿਰ ਤੁਹਾਨੂੰ ਮਿਲਦੇ ਆਪਾਂ। ਸਰ ਜਣੇ ਜਾਣ ਲਈ ਤਿਆਰ ਹੋ ਗਏ ਨੇ ਤਾਂ।
ਕੋਈ ਨਾ, ਤੁਹਾਨੂੰ ਮੈਂ ਗੋਰਾ ਕਰੂੰਗੀ।
ਆਹ ਦੇਖੋ ਇੱਧਰ, ਇਹ ਆਯੂਸ਼ ਵੀ ਰੈਡੀ ਆ। ਭਾ ਸਾਡਾ ਰੁਕ ਜਾ, ਮੈਨੂੰ ਗੇਟ ਬੰਦ ਕਰਨ ਦੇ। ਇੱਧਰ ਨੂੰ ਕਰਕੇ ਲਾਈ ਨਾ ਦਬਾ ਕੇ, ਮਾਮਾ ਇੱਧਰ ਹੀ ਲਾਤੀ।
ਖੜਤਾ ਆ ਫਿਰ ਕਰ ਤੁਸੀਂ।
ਜੇ ਸੁਲਤਾਨ ਨਾਲ ਹੁੰਦਾ, ਨਾਲ ਇੱਕ ਐਕਟਿਵਾ ਵੀ ਲੈ ਜਾ।
ਨੰਨੇ ਕੈਮਰਾ ਕੈਮਰਾ ਇੱਧਰ ਕਰੀ।
ਹਾਂ, ਹੈ ਤਾਂ ਹੈਗਾ, ਲੈ ਆਊਗਾ।
ਗਾਇਸ, ਇਹ ਮੇਰੇ ਵੀਰੇ ਦਾ ਦੋਸਤ ਆ ਪੱਕਾ ਪੱਕਾ, ਤੇ ਇਹ ਮੇਰਾ ਫੇਵਰੇਟ ਵੀਰਾ ਵਾ, ਤੇ ਇਹ ਮੇਰਾ ਫੇਵਰੇਟ ਵੀਰਾ ਵਾ।
ਟੱਟੀ ਦੋਨੇ ਇੱਕੋ ਜਿਹੇ ਕਾਲੇ ਕਾਲੇ।
ਉਹ ਹੈਲੋ, ਦੇਖ ਇੱਧਰ, ਦੇਖ ਇੱਧਰ, ਮੰਮੀ ਗੋਰਾ ਮਾ ਹੁਣ।
ਫੇਵਰੇਟ ਬੱਚਾ। ਮੈਨੂੰ ਗਾਇਜ਼ ਇਹ ਬੱਚਾ ਪਤਾ ਕਿਉਂ ਪਸੰਦ ਆ?
ਇਹ ਕਾਮਯਾਬੀ ਕਰ ਸਕਦਾ ਮੇਰਾ ਵੀਰਾ।
ਹਾਂ, ਮੈਨੂੰ ਇਹਦੀਆਂ ਗੱਲਾਂ 'ਚ ਤਰਕ ਲੱਗਦਾ ਹੁੰਦਾ ਵੀ ਇਹ ਜ਼ਿੰਦਗੀ 'ਚ ਕੁਝ ਕਰੂਗਾ। ਐ ਬੰਦ ਕਰ।
ਚਲਾ ਚਲਾ, ਗੱਡੀ ਮੋੜਨ ਚਲੀ।
ਰੰਗ ਗੋਰਾ ਕਰੂਗਾ।
ਕਿਉਂਕਿ ਇੱਕ ਬੰਦੇ ਦੇ ਅੰਦਰ ਜਿਹਦੇ ਆਪਣੇ ਆਪ ਦੇ ਅੰਦਰ ਨਾ ਇੱਕ ਭਾਵਨਾ ਹੁੰਦੀ ਕਰਨ ਦੀ, ਜਜ਼ਬਾ ਕੁਝ ਕਰ ਦਿਖਾਉਣ ਦਾ।
ਜਜ਼ਬਾ।
ਮੇਰੀ ਬਾਇਓ 'ਚ ਲਿਖਿਆ ਹੋਇਆ, ਜਜ਼ਬਾ ਕੁਝ ਕਰ ਦਿਖਾਏਗਾ।
ਇਹ ਤਾਂ ਆਹੀ ਕਰ ਸਕਦਾ, ਇਹ ਤਾਂ ਆਹੀ ਕਰ ਸਕਦਾ, ਇਹ ਤਾਂ ਆਹੀ ਕਰ ਸਕਦਾ। ਚਲੋ ਗੱਡੀ ਮੋੜਨ ਚੱਲੇ। ਦੋਸਤੋ, ਗੱਡੀ ਮੋੜਨ ਚੱਲਦੇ ਆ, ਗੱਡੀ ਮੋੜ ਕੇ ਆ ਕੇ ਤੁਹਾਨੂੰ ਫੇਰ ਮਿਲਦੇ ਆ।
ਤੇ ਗੱਡੀ ਦੇ ਚਾਰਜਰ ਆ।
ਗੱਡੀ ਦਾ ਨਹੀਂ ਗਾ, ਘੜੀ ਦਾ ਵਾ।
ਘੜੀ ਦਾ ਹੀ ਆ।
ਆ ਏਸੀ ਕਾਹਤੋਂ ਬੰਦ ਕੀਤਾ?
ਸੈਲਫ ਮਾਰੋ, ਗੱਡੀ ਬੰਦ ਆ। Woman, woman power.
ਅਰੇ ਗੱਡੀ ਕੋ ਗਏ ਸੀ ਕਿ ਬੰਦ ਵੀ ਸੀ।
ਮੈਨੂੰ ਤਾਂ ਏਸੀ ਦੀ ਪੈ ਗਈ, ਏਸੀ ਬੰਦ ਆਇਆ ਤਾਂ ਦੇਖਿਆ ਨਹੀਂ ਗੱਡੀ ਬੰਦ ਆ।
ਰਿਤੇ, ਸ਼ਕਲ ਦਿਖਾਈ ਆਪਣੀ। ਰਿਤੇ, ਸ਼ਕਲ ਦਿਖਾਈ।
ਫੇੜੇ ਨਾ।
12 ਵਜੇ ਸਕੂਲ ਆ, ਤੂੰ ਕਹਿੰਦਾ 12। ਟੇਢੀ ਸ਼ਕਲ ਦਿਖਾਈ ਆਪਣੀ।
ਵਿੰਗੀ ਸ਼ਕਲ ਦਿਖਾ।
ਸ਼ਕਲ ਬੇਕਾਰ, ਹੁਣ ਵਲੌਗ ਨਹੀਂ ਚੱਲਣਾ ਤੇਰੇ।
ਚਲੋ ਦੋਸਤੋ, ਹੁਣ ਆਪਾਂ ਚੱਲਦੇ ਆਂ ਤੇ ਤੁਹਾਨੂੰ ਪਹੁੰਚ ਕੇ ਮਿਲਦੇ ਆ ਜਿੱਥੇ ਵੀ ਚੱਲੇ ਆ।
ਕਿੱਥੇ ਚੱਲੇ ਆ?
ਓਕੇ, ਦੱਸਾਂਗੇ ਪਹੁੰਚ ਕੇ। ਉਹ ਤੋਂ ਗਊਸ਼ਾਲਾ ਪਹੁੰਚ ਗਏ ਆਪਾਂ ਕਾਫਲਾ ਲੈ ਕੇ।
ਤਾਂ ਚਲੋ ਗਾਇਸ, ਹੁਣ ਆਪਾਂ ਮੱਥਾ ਟੇਕਦੇ ਆਂ।
ਆਪਾਂ ਬੰਦਾ ਮਾਰਨਾ।
ਮੱਥਾ ਟੇਕ ਕੇ ਤੁਹਾਨੂੰ ਫੇਰ ਮਿਲਦੇ ਆਂ।
ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਤੋ ਗਾਇਸ, ਇਹ ਮੈਨੂੰ ਗੋਰਾ ਕਰਨ ਦੀ ਗੱਲਾਂ ਕਰਦਾ ਪਿਆ, ਦੇਖ ਲਓ। ਹੈਂ?
ਕੀ ਕਹਿੰਦਾ, ਮੂੰਹ ਧੋ ਲਾ।
ਮੂੰਹ ਧੋ ਲਾ, ਰਗੜ ਲਾ।
ਬਹੁਤ ਸੋਹਣਾ ਚੱਲਦੇ ਆ ਇੱਥੇ ਆ ਫੁਹਾਰੇ ਜੇ ਨਾ ਸ਼ਾਮ ਨੂੰ, ਆ ਬੜੇ ਸੋਹਣੇ ਚੱਲਦੇ ਆ। ਵੀ ਇੱਕ ਉਹ ਪਰੇ ਆ, ਉਹ ਪਾਰਕ ਉੱਧਰ।
ਬਾਅਦ ਚ, ਬਾਅਦ ਚ ਤੁਹਾਡੀ ਗੱਲਾਂ ਬਾਅਦ ਚ ਸੁਣਾਂਗੇ। ਤੇ ਆਪਾਂ ਗਾਇਸ ਜਾ ਰਹੇ ਹਾਂ ਝੂਟੇ ਲੈਣ। ਤੇ ਇੱਥੇ
ਉਹ ਚੱਕ ਕੇ ਪਾਰੀ ਮੈਂ ਕਰਨਾ।
ਪਾਲਾ ਪਾਲਾ, ਉਹ ਨਹੀਂ, ਉਹ ਨਹੀਂ। ਇੱਥੇ ਫੱਬਾਰੇ ਚੱਲਦੇ ਨੇ। ਤੇ ਆ ਚੀਮਾ ਮੇਰਾ ਬਾਈ।
ਅਮਨ, ਮੈਂ ਕਹਿੰਦਾ ਜਿਮ ਕਰਦੇ ਇੱਥੇ।
ਬੋਲੋ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਰਾਧੇ ਰਾਧੇ।
ਰਾਧੇ ਰਾਧਾ।
ਕ੍ਰਿਸ਼ਨਾ ਕ੍ਰਿਸ਼ਨਾ।
ਹਰੇ ਹਰੇ। ਰੀਤੇ। ਔਰੀ ਹੁਣ ਆਪਾਂ ਗਾਇਸ ਇੱਥੇ ਮਸਤੀ ਕਰਨ ਲੱਗੇ ਆ।
ਭੈਣ ਬਣ ਕੇ। ਤੈਨੂੰ ਸੱਚੇ ਦੇਖ ਲੈ, ਭੈਣ ਬਣ ਕੇ।
ਬਾਈ ਨਹੀਂ।
ਭੈਣ ਬਣ ਕੇ।
ਨਹੀਂ ਯਾਰ।
ਆ ਦੇਖੋ ਕਿੰਨੇ ਦੇ ਆਰਾਮ ਨਾਲ ਉਤਰ ਗਈ।
ਮੈਂ ਵੀ ਇੱਥੇ ਆ ਦੇਖ ਬਾਂਦਰੀ।
ਟੱਪੋ ਉੱਥੇ ਹੀ ਬਹਿਣਾ, ਉੱਥੇ ਚੱਪਲਾਂ ਦਾ।
ਚਲਾ ਫੜ, ਬਲੌਗ ਫੜੀ, ਬਲੌਗ ਫੜ, ਬਲੌਗ ਫੜ।
ਆ ਆਪਾਂ ਇੱਥੇ ਲੈਂਦੇ।
ਉਹ ਬੜੀ ਵਾਰ ਖਾਧੀ ਉਹਨੇ।
ਮੈਂ ਸੱਤਵੀਂ ਸਕੂਲੇ ਨਹੀਂ ਪੜ੍ਹਦੀ।
ਮਾਰਦੇ ਸੀ।
ਹੈਂ?
ਮੈਂ ਇੱਕ ਵਾਰੀ ਖਾਧੀ ਸਾਰੀ ਫੱਟ ਫੱਟ। ਇਹ ਮੇਰੇ
ਤੋਂ ਫੜੇ ਗਏ। ਟੱਪੇ ਰੋਕ ਦੇ। ਓਏ ਰੋਕ ਦੇ ਓਏ। ਟੱਪੇ ਰੋਕ ਲੈਂਦੇ, ਰੋਕ ਲੈਂਦੇ।
ਦੋਸਤੋ, ਵਿਚਾਰੇ ਬੰਨੇ ਗਏ।
ਹਾਂ ਹਾਂ। ਓਏ ਰੀਤੇ ਡਿੱਗ ਜਾਏਂਗੀ।
ਕਿੱਦਾਂ?
ਓਏ ਹਟ ਜਾ, ਹਟ ਜਾ।
ਦੋਸਤੋ, ਹੁਣ ਆਪਾਂ ਚੱਲੇ ਆ, ਬੈਠ ਫਸ ਕੇ।
ਚਾਹ ਪਾਣੀ ਅੰਬ ਖਾ ਕੇ।
ਗਾਇਸ, ਅੰਬ ਖਾਧੇ ਆ ਤੇ ਲੱਸੀ ਪੀਤੀ ਆ। ਕੱਚੇ ਅੰਬ ਹੀ ਖਾ ਕੇ, ਅੰਬੀਆਂ ਖਾ ਕੇ ਤੋੜ ਤੋੜ ਕੇ।
ਤੇ ਆ ਦੇਖੋ ਅੰਬੀਆਂ ਦਾ ਰਿਜ਼ਲਟ।
ਹਾਂ ਗਾਇਸ, ਸ਼ਰਟ ਲਿਬੜ ਗਈ।
ਪਾਇਆ ਇਹਨਾਂ ਨੇ ਲੰਬਾ ਤੇ ਚੜ੍ਹ ਕੇ ਮੇਰੇ ਉੱਤੇ ਤੇ ਮੈਨੂੰ ਫੜ ਕੇ ਕੁੱਟਿਆ ਇਹਨਾਂ ਨੇ।
ਕੁੱਟਿਆ ਨੀ।
ਮੈਂ ਤੇ ਅਮਰ ਵੀਰ ਇੱਥੇ ਬੈਠ ਕੇ ਮੈਨੂੰ ਇਹਨਾਂ ਨੇ ਉਹ ਕੀਤਾ ਮੈਂ।
ਹੈਲੋ।
ਝੂਟੇ ਦਿੱਤੇ।
ਘੁਮਾਇਆ।
ਹਾਂ ਵੀਰੇ।
ਬਾਅਦ ਚ ਗੱਲੀ ਬਹਿ ਗਈ।
ਨਿਕਲ
ਕਹਿੰਦੀ ਵੀਰੇ ਧੱਕਾ ਮਾਰ, ਮੈਂ ਘੁਮਾਤਾ ਪੂਰਾ।
ਮੈਂ ਕਿਹਾ ਹੌਲੀ, ਹੌਲੀ, ਹੌਲੀ।
ਆ ਦੇਖਿਓ ਆਂਟੀ, ਆਹ ਕਿੰਨਾ ਸੋਹਣਾ।
कभी कभार तो जाना होता है।
ये कभी कभार ही आता है बस।
ਇਹ ਕੀ ਆ?
ਯਾਰ, ਇੱਦਾਂ ਹੀ ਆ।
ਉਹ 40 ਰੁਪਏ ਬਚ ਗਏ ਆਪਣੇ ਛੋਲੇ ਭਟੂਰਿਆਂ ਦੇ।
ਕੋਠੀਆਂ।
ਆਂਟੀ ਜੀ, ਹਾਂ ਹਾਂ। ਤੁਹਾਡੇ ਕਰਕੇ ਸਾਡੇ 120 ਰੁਪਏ ਬਚ ਗਏ।
ਕਿਵੇਂ?
ਇੱਥੇ ਅਸੀਂ ਅੰਬੀ ਖਾ ਲਈ, ਹੁਣ ਅਸੀਂ ਲੰਗਰ ਛਕਣ ਚੱਲੇ।
ਨਹੀਂ, ਅਸੀਂ ਛੋਲੇ ਭਟੂਰੇ ਖਾਣੇ ਸੀ।
ਭੋਲੇ ਭਟੂਰੇ ਖਾਣੇ ਸੀ।
ਚਲੋ ਦੋਸਤੋ, ਮਿਲਦੇ ਆ ਰੁਕ ਕੇ।
ਆਈਡੀ ਦੀ ਗੱਲ ਕੀਤੀ ਤੁਸੀਂ? ਤੇ ਕੀ ਕਹਿੰਦੀ?
गुरुद्वारा साहब पहुंच गए ਆਪਾਂ। ਤਾਂ ਆਪਾਂ ਆਏ ਜਨੌਦ। गाइस, कबूतर कहाँ उड़ रहे हैं यहाँ पर और हम लोग जा रहे हैं माथा टेकने। ਉਹ ਭੱਜ ਕੇ ਜਾ ਕੇ ਰੁਮਾਲ ਲੈ ਲਾ ਓਏ ਉਹਦੇ।
ਚਲੋ ਦੋਸਤੋ, ਚੱਲਦੇ ਆਂ। ਮੰਮਾ, ਮੰਮਾ, ਹੈਲੋ। ये देखो, ये हमारी जस्सू है, कस्सू है। ਮੰਮਾ ਇੱਧਰ। ਚਲੋ ਗਾਇਸ, ਹੁਣ ਆਪਾਂ ਮੱਥਾ ਟੇਕ ਕੇ ਤੁਹਾਨੂੰ ਫਿਰ ਮਿਲਦੇ ਆਂ।
ਕਰਤੀ ਹੈ ਕੁੜੀ।
ਗਾਇਸ, ਆ ਕੇ ਸੌਣ ਕਿਉਂ ਜਾਂਦੇ ਨੇ ਘੁੰਮਣ ਤੇ ਥੱਕਦੇ ਆ ਫਿਰ?
ਹਾਂ, ਥੱਕਦੇ ਆ।
ਨਾ ਜਾਇਆ ਕਰੋ। ਗਾਇਸ, ਘਰੇ ਆ ਗਈਆਂ, ਸਾਰੇ ਜਣੇ ਘਰੇ ਘਰੇ ਚਲ ਗਏ ਨੇ। ਤੇ ਗਾਇਸ, ਉਧਰ ਵੀਰਾ ਆਇਆ, ਵੀਰਾ ਵੇਖ ਕੇ ਪਿਆ ਵੇ ਵੀ ਭਾਈ ਉੱਠੇ ਉੱਠ ਭਈਆ ਰਾਣੀ, ਸੌਣ ਨਾ ਜਾਇਆ ਕਰੋ ਫਿਰ ਜੇ ਥੱਕ ਜਾਂਦੇ ਆ।
ਚੱਲ ਚੱਲ।
ਤੇ ਚਲੋ ਦੋਸਤੋ, ਜਦੋਂ ਉੱਠਦੇ ਆ ਫਿਰ ਮਿਲਦੇ ਆ। ਦੋਸਤੋ, ਸੋ ਕੇ ਉੱਠੇ, ਇਹ ਫੇਰ ਸੋ ਗਈ ਆ, ਹੁਣੀ ਤਾਂ ਉੱਠੀ ਆ। ਤੇਰੇ ਥੱਪੜ ਪੈਣਗੇ ਜੇ ਤੂੰ ਸੁੱਤੀ ਹੋਣ ਲੱਗੀ ਸਮਝ। ਮੇਰੀ ਭੈਣ ਸੋਹਣੀ ਆ, ਫੜ ਯਾਰ, ਤੂੰ ਬੋਲਦਾ ਨਾ ਮੇਰੀ ਭੈਣ ਨੂੰ।
ਗਾਇਸ, ਇਹਨੇ ਇਹਦੇ ਸੁੱਤੀ ਪਈ ਦੇ ਨਾਸਾਂ 'ਚ ਵਾਲ ਪਾਤੇ, ਪਤਾ ਨਹੀਂ ਕੀ ਪਾਇਆ ਕੰਨ 'ਚ।
ਚਿੜਦੀ ਪਈ ਆ ਮੇਰੇ ਤੋਂ।
ਚਿੜਦੀ ਆ।
ਪੂਛ ਲੂ। ਦੇਖੋ ਗਾਇਸ, ਮੈਂ ਤਾਂ ਪਿਆਰ ਕਰਦਾ, ਇਹਨਾਂ ਨੂੰ ਪਿਆਰ ਵੀ ਨਹੀਂ ਹੁੰਦਾ ਸਾਲਿਆਂ ਨੂੰ। ਚੱਲ ਬਾਹਰ ਵਿਹਲੇ ਯਾਰ, ਵਿਹਲੇ ਯਾਰ, ਦੁਕਾਨੋਂ ਬਾਹਰ।
ਆ ਚਾਰਜਰ ਆਏ ਇਹਦੇ ਲੱਗਿਆ ਜਿਵੇਂ ਉਹ ਹਸਪੀਟਲ 'ਚ ਤਾਰਾਂ ਲੱਗੀਆਂ ਹੁੰਦੀਆਂ।
ਤਾਂ ਦੋਸਤੋ, ਰੀਤਾ ਹੁਣ ਸਾਡਾ ਪਿਆ ਹੋਇਆ ਵਾ।
ਹਾਂ।
ਫਿਰ ਉਹ ਫੋਨ ਦੀ ਡਿਊਟੀ ਆ। ਇਹ ਸਾਲਾ ਮੈਨੂੰ ਪਤਾ ਕੀ ਕੀਤਾ ਇਹਨੇ? ਸੁੱਤੀ ਪਈ ਸੀ, ਮੈਨੂੰ ਕੁਝ ਨਹੀਂ ਕਰਨਾ, ਕੱਲੀ ਵੀਡੀਓ ਨੂੰ ਮੈਨੂੰ ਸੌਣ ਨਹੀਂ ਦਿੰਦੇ, ਸੌਣ ਨਹੀਂ। ਉਹਨੇ ਫੋਨ ਚਲਾਉਂਦੀ ਵੀ ਸੌਂਦੀ ਨਹੀਂ, ਸੋ। ਹੁਣ ਤੂੰ ਸੋਏਂਗੀ, ਸੋ ਸੋ।
ਆਏ ਲੱਗਦਾ ਇੱਕ ਫੋਨ ਇਹਨੂੰ ਚਾਰਜ ਲੱਗਿਆ, ਇੱਕ ਇਹਨੂੰ ਲੱਗਿਆ।
ਸੋ ਸੋ। ਆਰੇ ਗਾਰੇ ਰੀਤੇ ਦੇ ਪੰਜ ਸੱਤ ਰੋੜੇ ਮਾਰੇ।
ਨਹੀਂ, ਮੈਂ ਮੰਮੀ ਨਾਲ ਜਾਣਾ ਵਾ।
ਕਿੱਥੇ?
ਮੈਂ ਮੰਮੀ ਨਾਲ ਜਾਣਾ ਘੁੰਮਣ।
ਘੁੰਮਣ? ਤੂੰ ਘੁੰਮਣ ਚੱਲਣਾ ਭਾਲੂ?
ਆਹੋ।
ਛੱਡ ਦੇਣ ਫਿਰ ਕੁਛ ਕਮਣ।
ਹਾਏ, ਅੰਦਰ ਗਰਮੀ ਚ ਕਾਹਤੋਂ ਦੀ ਏਸੀ ਵੀ ਚੱਲੀ ਜਾਂਦਾ ਅੱਜ। ਅੱਜ ਪਤਾ ਟੈਂਕੀ ਦਾ ਪਾਣੀ ਬਹੁਤ ਗਰਮ ਆ।
ਉੱਠ ਉੱਠ ਉੱਠ।
ਨਹੀਂ ਨਾ, ਆ ਫੜੀ।
ਉੱਠ ਉੱਠ, ਲੰਮੇ ਨਹੀਂ ਪੈਣਾ, ਉੱਠ। ਉੱਠਿਆ ਉੱਠਿਆ।
ਲੈ ਫੋਨ ਦੇਈ, ਮੈਂ ਵੀਡੀਓ ਪਾ ਦਿਆਂ।
ਸੋਣਾ ਨੀ, ਠੀਕ ਆ। ਤਾਂ ਚਲੋ ਦੋਸਤੋ, ਹੁਣ ਰੀਤਾ ਸਾਡਾ ਉੱਠ ਗਿਆ ਵਾ ਤੇ ਤੁਹਾਨੂੰ ਹੁਣ ਆਪਾਂ ਰੁਕ ਕੇ ਮਿਲਦੇ ਹਾਂ। ਗਾਇਸ, ਕੰਮ ਕਰਨਾ, ਠੀਕ ਹੈ ਜੀ। ਗਾਇਸ, ਆਹ ਸਾਡੀ ਪ੍ਰਕਾਸ਼ੋ ਬੀਬੀ ਆ। ਦੋਸਤੋ, ਮੰਮੀ ਹੁਣੀ ਹੁਣ ਚੱਲੇ ਨੇ ਘੁੰਮਣ।
ਉੱਚੀ ਬੋਲੇ, ਸੰਗਤ ਨੂੰ ਵੀ ਪਤਾ ਲੱਗਣਾ ਚਾਹੀਦਾ।
ਸੰਗਤ ਜੀ, ਮੰਮੀ ਹੁਣੀ ਚੱਲੇ ਘੁੰਮਣ।
ਆ ਤਾਂ ਤੇਰੀ ਆ ਤਾਂ ਉੱਠੀ ਨਹੀਂ।
ਐ ਨਹੀਂ ਪੜਾਈ ਦਾ ਹੁੰਦਾ।
ਹੈਲੋ।
ਤੇਲ ਪਾ, ਇੰਨਾ ਮੱਗਾ ਭਰ ਕੇ ਤੇਲ ਪਾਤਾ, ਉੱਠੀ ਨਹੀਂ।
ਮੰਮੀ, ਮਦਰ ਡੇ ਲੱਗਾ।
ਚੁੱਪ ਏ, ਓਏ ਚੁੱਪ, ਮੇਰੀ ਗੱਲ ਸੁਣੋ ਸਾਰੇ ਜਣੇ, ਛੱਡੋ। ਸੰਗਤ ਜੀ, ਇਹ ਹੈ ਪਿਟਬੁਲ।
ਚੱਲ ਬਹਿ ਜਾ।
ਗੁਰੂ ਵਾਲੇ ਬਣੀਏ ਵੀਰ ਦੀ ਨਸ਼ਿਆਂ ਨੂੰ।
ਬੱਚੇ, ਮੂੰਹ ਬਾਹਰ ਕੱਢੋ, ਤੁਹਾਨੂੰ ਹਾਥੀ ਦਿਖਾਈਏ।
ਮੈਂ ਖਾਈ ਵਾਲਾ।
ਓਏ ਹਾਥੀ ਦਾ ਮੱਝ ਇਹ। ਦੇਖ ਲੈ, ਦੇਖ ਬੱਚੇ, ਦੇਖ ਲੈ।
2 ਮਿੰਟ। ਮਾਸਟਰ ਸਲੀਮ, ਗੱਲ ਕੀ ਏ?
ਗੱਲ ਕੀ ਹੈ?
ਹੁਣ ਲਾਓ।
ਓਏ, ਮਾਸਟਰ ਸਲੀਮ ਤਾਂ ਚਲਾ ਗਿਆ।
ਕਿੱਥੇ?
ਗੱਲ ਕੀ ਏ?
ਉਹਦੇ ਮਾਸਟਰ ਸਲੀਮ ਉੱਧਰ ਚਲਾ ਗਿਆ, ਦੁਪਹਿਰੇ ਆਇਆ ਸੀ।
ਕਿੱਥੇ ਚਲਾ ਗਿਆ?
ਉਹ ਮਾਸਟਰ
ਕਾਲੂ।
ਉਹ ਅੱਛਾ, ਉਹ ਆ ਮਾਸਟਰ ਸਲੀਮ।
ਤੂੰ ਪੇਕੇ ਨੂੰ ਖੜਾ ਦੇ, ਮੈਂ ਚੱਕਣਾ ਨਹੀਂ ਆ ਕੇ ਪਹਿਲਾਂ।
ਹਾਂ, ਇਹਨੂੰ।
2 ਮਿੰਟ, ਫੜਿਓ ਫੜਿਓ। ਜਦ ਦੇ ਚਪੇੜ ਨਾ ਮੁਝੇ ਲੋਟ ਨਹੀਂ ਆਉਂਦਾ ਮੇਰੇ।
ਤਾਂ ਚਲੋ ਦੋਸਤੋ, ਜਦ ਮੰਮੀ ਹੁਣੀ ਆਉਂਦੇ ਆ ਫੇਰ ਤੁਹਾਨੂੰ ਮਿਲਦੇ ਆ, ਜਾਓ। ਤਾਂ ਇੱਧਰ ਪਾਠ ਚੱਲਦਾ ਪਿਆ ਵਾ, ਤਾਂ ਬੈਠੇ ਹੋਏ ਆ ਸੰਸਕਾਰੀ ਬੱਚੇ। ਇਹਨਾਂ ਨੂੰ ਅਕਲ ਨਹੀਂ ਹੈਗੀ ਦੋਨਾਂ ਨੂੰ। ਮੇਰੇ ਕੋਲ ਥੱਲੇ ਬੈਠੇ ਨੇ ਇਹ, ਇਹਨਾਂ ਨੇ ਵੀ ਨਿੱਕ ਲੈ ਗਈ।
ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਖੁਸ਼ ਦੇਖੀ ਬਾਬੇ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਦੋਸਤੋ, ਸਮਾਪਤੀ ਹੋ ਚੁੱਕੀ ਆ।
ਹੁਣ ਟੌਪਿਕ ਤੇ ਆਓ, ਕਿਹੜੇ ਟੌਪਿਕ ਸੀ?
ਗਾਇਸ, ਮੰਮੀ ਇੱਧਰ ਫਰਿੱਜ ਸਾਫ਼ ਕਰੀ ਜਾਂਦੇ। ਬੀਬੀ ਜੀ।
ਹਾਂਜੀ।
आपको कोई काम नहीं होता?
ਕੀ ਕੰਮ ਹੀ ਕਰ ਰਹੀ ਹਾਂ, ਹੁਣ ਮੈਂ ਵਿਹਲੀ ਬੈਠੀ ਹਾਂ।
ਨਹੀਂ, ਸਾਰੇ ਦਿਹਾੜੀ ਕੰਮ ਹੀ ਕਰਦੇ ਰਹਿਣ, ਤੁਹਾਨੂੰ ਕੋਈ ਕੰਮ ਨਹੀਂ? ਯਾਰ ਮੈਂ ਨਾ ਕਰਾ, ਨਾ ਕਰਿਆ ਕਰ ਯਾਰ ਕੰਮ।
ਵਿਆਹ ਕਰਾ ਲਾ ਫਿਰ, ਨਹੀਂ ਕਰੂੰਗੀ।
ਹਾਂ, ਕਰਾ ਦੇ ਮੇਰਾ ਵਿਆਹ।
ਆਹ ਦੇ ਕਿੱਦਾਂ ਚਾ ਗਾਇਸ, ਇਹ ਸਿੱਧਾ ਸਿੱਧਾ ਨਹੀਂ ਕਹਿੰਦਾ ਵੀ ਮੇਰਾ ਵਿਆਹ ਕਰ ਦੋ। ਆਹ ਸੁਣ ਲਓ ਵੀ ਤੂੰ ਸਿੱਧਾ ਕਹਿ ਮੇਰਾ ਵਿਆਹ ਕਰ ਦੋ।
ਕਰ ਦੋ।
ਕਰ ਦੋ।
ਮੈਂ ਚੱਲੀਏ, ਬਰਾਤੀ ਹੈਗੇ ਆ ਕਿੱਥੇ? ਚਲੋ।
ਗਾਇਸ,
ਇਕੱਠ ਹੋਇਆ ਦੋਸਤੋ, ਇਕੱਠ।
ਰੈਲੀ ਤੇ ਚੱਲਨੇ ਗਏ ਸਾਰੇ ਜਣੇ।
ਦੋਸਤੋ, ਇਹ ਵੀ ਹੁਣ ਇੱਥੇ ਸਫਾਈ ਕਰਦੇ ਪਏ ਨੇ। ਕਦ ਤੱਕ ਫ੍ਰੀ ਹੋਵੋਗੇ ਅੰਮਾ?
ਫ੍ਰੀ ਬਸ, ਮੈਂ ਤਾਂ ਕੰਮ ਕਰ ਰਹੀ ਹਾਂ ਹੁਣ ਫ੍ਰੀ।
ਸਬਜੀ ਕੀ ਬਣਾਣੀ ਹੈ ਸਬਜੀ?
ਸਬਜੀ
ਸੱਚੋ ਉਹ ਆਂਟੀ ਜੀ।
ਪਰ ਨਹੀਂ ਬਣਾਉਣੀ।
ਆਂਟੀ।
ਅਮਾ, ਪੀਲੀ ਦਾਲ ਬਣਾ ਲਓ।
ਉਹ 2 ਮਿੰਟ ਮੇਰੀ ਵੀ ਸੁਣ ਲਓ ਆਂਟੀ।
ਹਾਂ ਅੰਕਲ ਜੀ, ਦੱਸੋ।
ਉਹ ਤੁਹਾਡਾ ਰੈਸਪੀ ਵਾਲਾ ਵਲੌਗ ਇੱਕ ਹੀ ਪਾਇਆ ਤੁਸੀਂ?
ਕਿਹੜੀ ਰੈਸਪੀ ਵਾਲਾ?
ਰੈਸਪੀ ਨੇ ਕਰੀਮ ਵਾਲਾ ਉਹ।
ਕਰੇਲਿਆਂ ਦੀ ਰੈਸਪੀ ਵਾਲਾ।
ਉਸ ਤੋਂ ਬਾਅਦ ਰੈਸਪੀ ਨਵੀਂ ਕਦੋਂ ਆ ਰਹੀ ਆ?
ਉਸ ਤੋਂ ਬਾਅਦ
ਦੋ ਪਾਤੇ ਆ।
ਉਹ ਆਉਣਗੇ, ਪਾਵਾਂਗੇ ਰੈਸਪੀ।
ਅੰਮਾ, ਉਹ ਦਾਲ ਬਣਾ ਲਓ, ਦਾਲ ਬਣਾ ਲਓ।
ਅੱਜ ਇਹਨਾਂ ਰਾਤ ਸਬਜ਼ੀ ਜਿਹੜੀ ਬਣਾਈ ਸੀ, ਰਾਤ ਰੋਟੀ ਖਾਧੀ ਹੈ ਕਿਸੇ ਨੇ?
ਹਾਂ।
ਸਵਾਹ ਖਾਧੀ ਹੈ। ਉਹ ਮੈਂ ਤੇ ਰੀਤ ਨੇ ਜਿਹੜੀ ਖਾਧੀ, ਉਹ ਵੀ ਛੱਡੀ ਹੋਈ ਇੱਕ।
ਤੋ ਸਵਾਹ ਦਾ ਟਿੱਕਾ ਲਾਂਦੇ ਹੁੰਦੇ, ਅਸੀਂ ਕਿਉਂ ਖਾਧੀ ਸਵਾਹ? ਪਹਿਲਾਂ ਪੁੱਛੋ ਆਂਟੀ ਨੂੰ।
ਜ਼ਿਆਦਾ ਨਾ ਬੋਲਿਆ ਕਰ।
ਸਵਾਹ ਨਹੀਂ ਕਿਹਾ, ਸਵਾਦ ਕਿਹਾ।
ਨਹੀਂ, ਆਂਟੀ ਨੇ ਮੈਨੂੰ ਕਿਹਾ, ਆਂਟੀ ਤੁਸੀਂ ਕਿਹਾ ਮੈਨੂੰ ਜ਼ਿਆਦਾ ਨਾ ਬੋਲ।
ਕਹਿ ਦੋ ਅੰਮਾ, ਸਾਰੀਆਂ ਕਲਿੱਪਾਂ ਕੱਟਣੀਆਂ ਪੈਂਦੀਆਂ ਤੇਰੀਆਂ ਮੁੜ ਕੇ।
ਬੋਲੋ।
ਕਹਿ ਦੋ ਅੰਮਾ, ਡਰਦੇ ਆ।
ਜ਼ਿਆਦਾ ਨਾ ਬੋਲ।
ਬਸ।
ਮੰਮੀ, ਬਾਹਰ ਲੜ ਪਏ।
ਮੈਂ ਤਾਂ ਬੋਲ
ਹੈਂ?
ਆ ਲੜ ਪਏ ਤਾਂ।
ਹਾਂ।
ਆ ਦੇ।
ਓਏ।
ਕੌਣ ਲੜਦੇ ਨੇ ਭਰਾਵਾ?
ਮੰਮੀ ਵਲੌਗ ਦੇਖਦੇ ਹੋਣੇ, ਮੰਮੀ ਦਾ ਹਟਾ ਲਾ।
ਮੰਮੀ।
ਓਏ, ਇਹਦੀ ਮੰਮੀ ਨੇ ਘਰੇ ਆ ਜਾਣਾ, ਰਹਿਣ ਦੇ।
ਕਿਉਂ, ਇਹਨੇ ਮਾਰਿਆ?
ਮੰਮੀ, ਇਹ ਬਹੁਤ ਸਤਾਉਂਦਾ ਮੰਮੀ।
ਇਸ ਤੋਂ ਦਾ ਬੱਚਾ।
ਮਨਵੀਰ ਦੀ ਮੰਮੀ ਸੁਣ ਲਵੇ।
ਹਾਂ, ਚਲੋ ਦੋਸਤੋ, ਤੁਹਾਨੂੰ ਮਿਲਦੇ ਹਾਂ ਚ ਮਿਲਦੇ ਹਾਂ।
ਕੀ ਨੇ ਕੀ ਚੱਲੋ।
ਤਾਂ ਦੋਸਤੋ, ਮੰਮਾ ਹੁਣ ਬਣਾ ਕੇ ਹਟੇ ਨੇ ਰੋਟੀ। ਆਪਾਂ ਤਾਂ ਗਾਇਸ ਖਾ ਲਈ ਆ, ਨੀਚੇ ਨੇ ਵੀ ਖਾ ਲਈ ਆ। ਕਿਉਂਕਿ ਜ਼ਿਆਦਾ ਖਾ ਲਈ?
ਜ਼ਿਆਦਾ ਨਹੀਂ, ਮਿਰਚਾਂ।
ਹਾਂ।
ਸਬਜ਼ੀ 'ਚ ਮਿਰਚਾਂ ਸੀਗੀਆਂ, ਤੁਹਾਨੂੰ ਮੱਖਣ ਨਹੀਂ ਪਾਇਆ ਤੁਸੀਂ?
ਨਾ।
ਆਹ ਵਾਲੀ ਸਬਜ਼ੀ 'ਚ ਮੱਖਣ ਪਾਇਆ ਹੋਇਆ।
ਤੁਸੀਂ ਖਾ ਲਓ, ਕੋਈ ਨਾ, ਚਲੋ। ਤੇ ਚਲੋ ਦੋਸਤੋ, ਮੰਮਾ ਹੁਣ ਖਾਣ ਲੱਗੇ ਰੋਟੀ ਤੇ ਤੁਹਾਨੂੰ ਆਪਾਂ ਮਿਲਦੇ ਹਾਂ। ਰੋਟੀ ਖਾ ਕੇ ਫ੍ਰੀ ਹੋ ਗਏ ਨੇ ਤਾਂ।
ਕਿਉਂ? ਤੇਰਾ ਕੰਮ ਨਹੀਂ ਹੈ? ਜਦੋਂ ਤੂੰ ਖਵਾਏਂਗਾ ਨਾ, ਉੱਦੇ ਕਹੀਂ ਮੋਟੀ।
ਮੈਂ ਕੀ ਮੋਟੇ ਹੈ ਨਹੀਂ ਤੁਸੀਂ?
ਕੋਈ ਨਾ ਗਾਇਜ਼, ਇਹ ਵੀ ਚੈਲੰਜ ਆ, ਆਪਾਂ ਪਤਲੇ ਵੀ ਹੋ ਜਾਣਾ ਹੁਣ।
ਹੋ ਕੇ
ਨਾਲੇ ਇੰਨੇ ਕੁ ਮੋਟੇ ਤਾਂ ਚਾਹੀਦੇ ਆ। ਕਿੰਨੀ ਕੁ ਮੈਂ ਪਤਲੀ ਹੋ ਜਾਵਾਂ, ਦੱਸੀ ਪਹਿਲਾਂ ਹੁਣ।
ਪਤਲੀ ਹੋ, ਸਾਨੂੰ ਨਹੀਂ ਪਤਾ, ਸਾਨੂੰ ਪਤਲੀ ਮੰਮੀ ਪਸੰਦ ਆ।
ਹਾਂ, ਹੁਣ ਮੈਂ ਸੁੱਕੀ ਹੱਡੀ ਬਣ ਜਾ, ਫਿਰ ਤਾਂ ਭੁੱਖ ਮਰੀ ਹੋ ਜਾਣੀ ਆ ਉਹਦੇ ਆਯੂਸ਼ ਦੇ ਕਹਿਣ।
ਕੁਛ ਕਹਿਣ ਲੱਗਾ ਸੀਗਾ।
ਗਾਇਸ, ਆ ਮੇਰੀ ਮੰਮੀ ਆ ਗੰਦੀ ਜੀ।
ਗਾਇਸ, ਇਹ ਮੈਨੂੰ ਇੰਨਾ ਪਿਆਰ ਕਰਦੇ ਆ, ਮੇਰੀ ਮੰਮੀ ਹਰ ਵਾਰੀ ਕਹਿੰਦੀ ਰਹਿੰਦੀ ਗਾਲਾਂ ਕੱਢਦੇ ਕੱਢਦੇ, ਤੇਰੇ ਵਰਗੀ ਔਲਾਦ ਰੱਬ ਕਿਸੇ ਨੂੰ ਨਾ ਦੇਵੇ। ਇੰਨਾ ਪਿਆਰ ਕਰਦੀ ਆ ਨਾ ਮੈਨੂੰ ਕਿ ਮੰਮੀ ਕਰਦੀ ਕਿ ਨਹੀਂ?
ਕਰਦੀ ਕੀ ਹੁੰਦਾ ਵਾ?
ਪਿਆਰ।
ਕਰਦੀ ਕੀ ਹੁੰਦਾ ਵਾ? ਤੈਨੂੰ ਉਦੋਂ ਕਿਹਾ ਸੀ ਨਾ।
ਪਿਆਰ ਕਰਦੇ ਹੋ ਕਿ ਨਹੀਂ? ਪਿਆਰ ਕਰਦੇ ਹੋ ਕਿ ਨਹੀਂ? ਪਿਆਰ ਕਰਦੇ ਹੋ ਕਿ ਨਹੀਂ?
ਨਹੀਂ, ਹੁਣ ਤਾਂ ਜਮਾ ਹੀ ਨਹੀਂ।
ਮੈਂ ਜਾਉਂ, ਰੋਟੀ ਖਾ ਲਾਂ। ਤਾਂ ਚਲੋ ਦੋਸਤੋ, ਆਪਾਂ ਇਸ ਵਲੋਗ ਦਾ ਇੱਥੇ ਕਰਦੇ ਐਂਡ। ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਬਾਏ ਬਾਏ ਦੋਸਤੋ।
ਅੱਜ ਨਹੀਂ, ਨਹੀਂ, ਇੱਕ ਮਿੰਟ ਦੋਸਤੋ, ਕੱਲ ਇਹਨੇ ਵਲੌਗ the and ਕਰਨ ਲੱਗਿਆ ਕੀ ਕਿਹਾ ਸੀ?
ਗੇਮ ਖੇਡਾਂਗੇ। ਗਾਇਸ, ਅੱਜ ਗੇਮ ਰਹਿ ਗਈ because ਕੀ ਇਹ ਸੌ ਗਈ ਸੀ, ਇਹ ਸੌ ਗਈ ਸੀ।
ਇਹ ਸਾਰਾ ਦਿਨ ਕੁਛ ਨਹੀਂ ਕਰ ਸਕਦਾ ਗਾਇਸ, ਇਹ ਕੁਛ ਨਹੀਂ ਕਰ ਸਕਦਾ।
ਗਾਇਸ, ਗੇਮ ਖੇਡਾਂਗੇ ਆਪਾਂ, ਜਲਦੀ ਖੇਡਾਂਗੇ। ਸਾਰਾ ਦਿਨ ਵਲੋਗ ਨਾ ਬਣੇ। ਮੇਰਾ ਕਹਿ ਤਾ ਨਾ ਮੈਂ।
ਕਨਸੈਂਟਰੇਟ ਹੀ ਹੈ ਨਹੀਂ ਕੰਮ ਲਈ।
ਮੈਂ ਕਹਿ ਤਾ ਨਾ ਖੇਡਾਂਗੇ, ਕੱਲ ਖੇਡਾਂਗੇ, ਪੱਕਾ ਖੇਡਾਂਗੇ। ਬੰਦੇ ਤਾਂ ਲੜ ਪੈਂਦੇ ਇੱਥੇ।
ਲੜ ਪੈਂਦੇ ਆ। ਕੌਣ ਲੜਿਆ ਤੇਰੇ ਨਾਲ ਕੋਈ? ਦਿਨੇ ਲੜਿਆ ਤੇਰੇ ਨਾਲ ਕੋਈ?
ਦਿਨੇ ਨਹੀਂ, ਸਵੇਰੇ।
ਤੁਸੀਂ ਵਲੌਗ ਦੇਖ ਲਿਆ ਸਾਰਾ ਗਾਇਸ, ਤੁਸੀਂ ਦੱਸੋ, ਤੁਸੀਂ ਕਿਤੇ ਲੜਾਈ ਹੁੰਦੀ ਦੇਖੀ ਹੈ ਇਹਦੇ ਨਾਲ ਮੇਰੀ?
ਕਈ ਗੱਲਾਂ ਕੈਮਰੇ ਦੇ ਪਿੱਛੇ ਹੁੰਦੀਆਂ।
ਨਾ, ਇੱਕ ਵੀ ਨਹੀਂ ਕੈਮਰੇ, ਜੇ ਤੇਰੀ ਲੜਾਈ ਹੁੰਦੀ ਹੋਵੇ ਉਹ ਤਾਂ ਜਮਾ ਹੀ ਨਹੀਂ ਕੈਮਰੇ ਪਿੱਛੇ ਹੁੰਦੀ, ਲੜਾਈ ਤਾਂ ਜਮਾ ਸਾਹਮਣੇ ਹੁੰਦੀ ਆ।
ਚਲੋ ਕੋਈ ਨਾ ਦੋਸਤੋ,
ਸਪੈਸ਼ਲ ਅਗਲੀ ਬਣਦੀ ਹੈ, ਚਾਹੇ ਕੋਈ ਚੋਰੀ ਬਣਾ ਲਵੇ।
ਕੱਲ ਖੇਡਾਂਗੇ। ਤਾਂ ਬਾਏ ਬਾਏ ਦੋਸਤੋ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮੇਰੇ ਕਹਿਣ ਤੇ।
ਗਾਇਸ, ਇਹ ਤੇ ਯਕੀਨ ਨਾ ਕਰਿਓ।